ਵਾਸਤੇ ਨਤਮਸਤਕ ਹੋਏ ਆ ਔਰ ਅਰਦਾਸ ਬੇਨਤੀ ਕੀਤੀ ਹੈ, ਕਿਉਂਕਿ ਜਿੱਤ ਤੋਂ ਬਾਅਦ ਅ, ਅਸੀਂ ਉਹਨਾਂ ਦੇ ਚਰਨਾਂ 'ਚ ਆਏ ਹਾਂ ਔਰ ਇਹੀ ਅਰਦਾਸ ਬੇਨਤੀ ਕੀਤੀ ਕਿ ਪਰਮਾਤਮਾ ਦੇਸ਼ ਕੌਮ ਦੀ ਸੇਵਾ ਜਿਹੜੀ ਹੈ ਸਾਡੇ ਤੋਂ ਅ, ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਲਵੇ ਔਰ ਸਾਡੇ ਤੇ ਮਿਹਰ ਭਰਿਆ ਹੱਥ ਰੱਖੇ। ਅਸੀਂ ਇਸ ਨਗਰੀ ਦੀ, ਇਸ ਪੰਜਾਬ ਦੀ, ਇਸ ਦੇਸ਼ ਦੀ ਜਿਹੜੀ ਸੇਵਾ ਆ ਜਾਂ ਇੱਥੇ ਵਸ- ਵਸਦੇ ਸਮੁੱਚੇ ਭਾਈਚਾਰਿਆਂ ਦੀ ਸੇਵਾ ਜਿਹੜੀ ਹੈ ਉਹ ਨਿਭਾ ਸਕੀਏ। ਸੋ ਅਸੀਂ ਧੂਣਾ ਸਾਹਿਬ ਔਰ ਗਿਆਨ ਆਸ਼ਰਮ ਵੀ ਜਾ ਕੇ ਦਰਸ਼ਨ ਕਰਕੇ ਆਏ ਹਾਂ। ਮੈਂ ਭਗਵਾਨ ਵਾਲਮੀਕ ਜੀ ਦੇ ਚਰਨਾਂ ਦੇ ਵਿੱਚ ਫਿਰ ਤੋਂ ਨਤਮ ਨਤਮਸਤਕ ਹੋ ਕੇ ਇਹੀ ਕਹਿ ਰਹੇ ਹਾਂ ਕਿ ਸੱਚੇ ਪਾਤਸ਼ਾਹ ਮਿਹਰ ਰੱਖਿਓ, ਇਸ ਸ੍ਰਿਸ਼ਟੀ ਦੇ ਉੱਤੇ ਤੁਹਾਡੀ ਹਮੇਸ਼ਾ ਮਿਹਰ ਰਹੀ ਹੈ ਔਰ ਸਾਡੇ ਤੇ ਵੀ ਮਿਹਰ ਰੱਖਿਓ ਕਿ ਅਸੀਂ ਜਿਹਦੇ ਆਪਣੀ ਜ਼ਿੰਮੇਵਾਰੀ ਜਿਹੜੀ ਹੈ ਉਹ ਜ਼ਿੰਮੇਵਾਰੀ ਬਤੌਰ ਮੈਂਬਰ ਪਾਰਲੀਮੈਂਟ ਇਸ ਨਗਰੀ ਦੀ ਨਿਭਾ ਸਕੀਏ। ਧੰਨਵਾਦ।